ਫਸਟ ਅਟੈਂਪਟ ਦੇ ਵਿੱਚ ਕਲੀਅਰ ਕਰ ਲੈਣਾ। ਬਹੁਤ ਸਾਰੇ ਉਹ ਨੇ ਜਿਹੜੇ ਬਹੁਤ-ਬਹੁਤ ਵਾਰੀ ਜਿਨ੍ਹਾਂ ਨੇ ਐਗਜ਼ਾਮਸ ਦਿੱਤੇ, ਰੀ ਅਟੈਂਪਟਸ ਦਿੱਤੇ, ਲੇਕਿਨ ਉਹ ਨਹੀਂ ਕਲੀਅਰ ਕਰ ਪਾਉਂਦੇ। ਕੀ ਕੁਝ ਕਾਰਨ ਮੰਨਦੇ ਹੋ ਕਿ ਐਗਜ਼ਾਮ ਟਫ ਹੋਣਾ ਹੈ? ਕੀ ਕੁਝ ਮਤਲਬ ਕ੍ਰੈਕ ਕਰਨ ਦੇ ਲਈ ਕੀ ਕੁਝ ਕਰਨਾ ਪੈਂਦਾ ਹੈ? ਮੈਂ ਸਪੈਸ਼ਲੀ ਉਹਨਾਂ ਦੇ ਲਈ ਇਹ ਜਾਨਣਾ ਚਾਹੁੰਦੀ ਹਾਂ ਜਿਹੜੇ ਹੁਣ ਤਿਆਰੀ ਕਰ ਰਹੇ ਨੇ ਜਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਤਿਆਰੀ ਕਰਨੀ ਹੈ।
ਮੈਮ, ਐਗਜ਼ਾਮ ਦੇ ਵਿੱਚ ਅ, ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਤੁਹਾਡਾ ਮੈਂਟਰ, ਤੁਹਾਡਾ ਟੀਚਰ।
ਹਮ,
ਪਹਿਲਾਂ ਤਾਂ ਇੱਕ ਹੋਮਵਰਕ ਕਰਨਾ ਚਾਹੀਦਾ ਹੈ ਕਿਸੇ ਇੱਕ ਟੀਚਰ ਨੂੰ ਚੁਣਨ ਵਾਸਤੇ ਜਾਂ ਇੱਕ ਇੰਸਟੀਚਿਊਟ ਨੂੰ ਚੁਣਨ ਵਾਸਤੇ। ਉਸ ਤੋਂ ਬਾਅਦ ਬਲਾਈਂਡਲੀ ਉਸ ਟੀਚਰ ਨੂੰ ਫੋਲੋ ਕਰਨਾ ਚਾਹੀਦਾ। ਜੇਕਰ ਸਟੂਡੈਂਟ ਇੱਕ ਟੀਚਰ ਦੀ ਕੈਪੇਬਿਲਿਟੀ ਦੇ ਜਾਂ ਟੀਚਰ ਦੇ ਡਿਸੀਜਨ ਤੇ ਕਿੰਤੂ ਪਰੰਤੂ ਕਰਦਾ ਹੈ, ਤਾਂ ਮੈਨੂੰ ਲੱਗਦਾ ਉਹ ਸਕਸੈਸਫੁਲ ਹੋਣ ਦੇ ਰਸਤੇ ਤੋਂ ਭਟਕ ਰਿਹਾ। ਫਸਟ ਆਫ ਆਲ ਆਪਣੇ ਟੀਚਰ ਨੂੰ ਅ, ਜਿਸ ਤਰ੍ਹਾਂ ਮੈਂ ਦੱਸਿਆ, ਫੋਲੋ ਕਰੋ। ਸੈਕੰਡਲੀ, ਜਿਹੜੇ ਅਨਸਕਸੈਸਫੁਲ, ਜਿਸ ਤਰ੍ਹਾਂ ਮੈਂ ਆਬਜ਼ਰਵ ਕੀਤਾ, ਮੈਂ ਆਪਣੇ ਜਿਹੜੇ ਮਿਸਟਰ ਅਨਿਲ, ਪ੍ਰੋਫੈਸਰ ਅਨਿਲ ਕੁਮਾਰ ਨੇ ਮੋਹਾਲੀ ਦੇ ਵਿੱਚ, ਉਹਨਾਂ ਤੋਂ ਮੈਂ ਜਿਹੜੀ ਇਹ PCS ਦੀ ਕੋਚਿੰਗ ਪ੍ਰਾਪਤ ਕੀਤੀ ਹੈ। ਹਰ ਹਫਤੇ ਉਹ ਮੇਰਾ ਟੈਸਟ ਲੈਂਦੇ ਸੀਗੇ ਐਂਡ ਮੈਂ ਕਦੇ ਨਹੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਤੁਸੀਂ UPSC ਦੇ ਐਸਪੀਰੈਂਟਸ ਨਾਲ ਬਿਠਾ ਰਹੇ ਹੋ।
ਹਮ, ਹਮ,
ਐਂਡ ਇਨੀਸ਼ੀਅਲੀ ਮੇਰੇ ਮਾਰਕਸ ਬਹੁਤ ਘੱਟ ਆਉਂਦੇ ਸੀਗੇ, ਬਟ ਮੈਂ ਉਹਨਾਂ ਨੂੰ ਫੋਲੋ ਕਰਦਾ ਰਿਹਾ।
ਹਮ,
ਕਹਿੰਦੇ, ਬੇਟੇ, ਜੋ ਕਰਵਾ ਰਿਹਾ ਉਹਨੂੰ ਫੋਲੋ ਕਰੋ।
ਹਮ।
ਬਲਾਈਂਡਲੀ ਮੈਂ ਉਹਨਾਂ ਨੂੰ ਫੋਲੋ ਕੀਤਾ। ਐਂਡ ਤੁਸੀਂ ਅਨਸਕਸੈਸਫੁਲ ਦੀ ਜਿਹੜੀ ਗੱਲ ਕਰੀ, ਦੇਖੋ, ਸਕਸੈਸ ਸਾਰਿਆਂ ਨੂੰ ਨਸੀਬ ਨਹੀਂ ਹੁੰਦੀ, ਕੁਝ ਕਿਸਮਤ ਵਾਲਿਆਂ ਨੂੰ ਹੁੰਦੀ ਹੈ।
ਜੀ Agreed. ਅਗਰੀਡ।
ਉਹਦੇ ਵਿੱਚ ਅ, ਜੋ ਟੀਚਰ ਨੇ ਟੈਸਟ ਦਿੱਤਾ, ਕੋਸ਼ਿਸ਼ ਕਰੋ ਵੀਕਲੀ ਜਿਹੜਾ ਜਾਂ ਮੰਥਲੀ ਜੋ ਵੀ ਪ੍ਰੈਪਰੇਸ਼ਨ ਹੈ ਉਹਦੀ ਟੈਸਟ ਦੀ ਕਰੋ। ਫਿਰ ਟੈਸਟ ਦੇਣ ਤੋਂ ਬਾਅਦ ਮੈਂ ਉਹਨੂੰ ਐਨਾਲਾਈਜ਼ ਕਰਦਾ ਸੀਗਾ। ਐਵਰੀ ਟੈਸਟ ਤੋਂ ਬਾਅਦ ਮੈਂ ਉਹਨੂੰ ਐਨਾਲਾਈਜ਼ ਕਰਦਾ ਸੀਗਾ ਕਿ ਮੇਰੀਆਂ ਗਲਤੀਆਂ ਕਿੱਥੇ ਨੇ ਔਰ ਉਹਨਾਂ ਨੂੰ ਮੈਂ ਆਪਣੇ ਨੋਟ ਕਰਦਾ ਸੀਗਾ। ਇੱਕ ਚੀਜ਼ ਇਹ ਹੈ ਜਿਹੜੀ ਕਮੀ ਰਹਿ ਜਾਂਦੀ ਹੈ। ਤੀਸਰਾ, ਅੱਜ ਕੱਲ੍ਹ ਲੋਕ YouTube ਜਾਂ ਅ, ਜਿਹੜੇ ਆਨਲਾਈਨ ਮੋਡ ਰਾਹੀਂ ਜਿਹੜੀ ਐਜੂਕੇਸ਼ਨ ਤੇ ਰਿਲਾਈ ਕਰਦੇ ਆ, ਅ, ਮੈਂ ਸਭ ਨੂੰ ਦੱਸਣਾ ਚਾਹੂੰਗਾ, ਮੈਂ ਕਿਸੇ ਵੀ ਮੈਗਜ਼ੀਨ ਨੂੰ ਫੋਲੋ ਨਹੀਂ ਕੀਤਾ, ਮੈਂ ਕਿਸੇ YouTube channel ਤੇ ਕੋਈ ਕਰੰਟ ਅਫੇਅਰ ਨਹੀਂ ਕਰਿਆ, ਸਿਰਫ ਤੇ ਸਿਰਫ ਨਿਊਜ਼ਪੇਪਰ ਦੇ ਜਿਹੜੇ ਐਡੀਟੋਰੀਅਲਸ ਨੇ ਉਹਨਾਂ ਨੂੰ ਫੋਲੋ ਕਰਿਆ ਐਂਡ ਕੁਝ ਆਪਣੇ ਟੀਚਰਸ ਵੱਲੋਂ ਜੋ ਗਾਈਡੈਂਸ ਦਿੱਤੀ ਉਹਨਾਂ ਨੂੰ ਫੋਲੋ ਕਰਿਆ।
ਜੀ।
ਐਂਡ ਮੇਰੀ ਇੰਟਰਵਿਊ ਤੱਕ ਮੈਨੂੰ ਨਿਊਜ਼ਪੇਪਰ ਨੇ ਹੈਲਪ ਕੀਤੀ। ਔਰ ਨਿਊਜ਼ਪੇਪਰ ਤੇ ਲਾਸਟ ਹੈ ਜਿਹੜਾ ਮੇਰੇ ਸ- ਜਿਹੜੇ ਸਰ ਨੇ, ਅਨਿਲ ਸਰ ਨੇ ਗੱਲ ਕਹੀ ਸੀ ਕਿ ਜਿਹੜੀਆਂ ਬੁੱਕਸ ਨੇ ਉਹਨਾਂ ਤੇ ਰਿਲਾਈ ਕਰੋ, ਇੱਕ ਬੁੱਕ ਨੂੰ ਦਸ ਵਾਰ ਪੜ੍ਹ ਲਓ, ਦਸ ਬੁੱਕਸ ਨੂੰ ਇੱਕ ਵਾਰ ਵੀ ਨਾ ਪੜ੍ਹੋ।
ਹਮ।
ਤੋ ਮਤਲਬ ਇੱਕ ਬੁੱਕਸ ਨੂੰ ਇੱਕ ਬੁੱਕ ਨੂੰ ਹੀ ਬਾਰ-ਬਾਰ ਪੜ੍ਹਨਾ ਚਾਹੀਦਾ। ਕਿਤਾਬ ਹੈ ਜਿਹੜੀ, ਉਹ ਤੁਹਾਨੂੰ ਬਹੁਤ ਕੁਝ ਦਿੰਦੀ ਹੈ।
ਹਮ,
ਗੂਗਲ ਤੇ ਤੁਹਾਨੂੰ ਇੱਕ ਕੁਐਸਚਨ ਦੇ ਪੰਜ ਹਜ਼ਾਰ ਆਨਸਰ ਮਿਲ ਜਾਣਗੇ, ਪਰ ਇੱਕ ਰਾਈਟ ਆਨਸਰ ਹੈ ਜਿਹੜਾ, ਉਹ ਇੱਕ ਕਿਤਾਬ ਦੇ ਸਕਦੀ ਹੈ।
ਜੀ ਰਾਈਟ। Very right.
ਤੋ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਮੇਰੀ ਲਾਈਫ ਦੇ ਵਿੱਚ ਤਾਂ ਮੈਨੂੰ ਹੈਲਪ ਕੀਤੀ ਹੈ। ਬਾਕੀ ਹਰ ਇੱਕ ਅ, ਜਿਹੜਾ ਹੈ ਸਟੂਡੈਂਟ ਦਾ ਆਪਣਾ ਆਪਣਾ ਨਜ਼ਰੀਆ ਹੈ ਕੰਮ ਕਰਨ ਦਾ। ਮੈਂ ਆਨਲਾਈਨ ਮੋਡ ਨੂੰ ਫੋਲੋ ਨਹੀਂ ਕੀਤਾ, ਮੈਂ ਬੁੱਕਸ ਨੂੰ ਔਰ ਨਿਊਜ਼ਪੇਪਰ ਨੂੰ ਫੋਲੋ।